ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦਾ ਇਹ ਮੈਸੇਜ ਆਏ ਸਨ ਕਿ ਅਸੀਂ ਘਰੇ ਪ੍ਰਸ਼ਾਦਾ ਤਿਆਰ ਕਰਕੇ ਸ਼ਾਮ ਨੂੰ ਤੇ ਸਵੇਰੇ ਭੋਗ ਲਵਾਉਣੇ ਹਾਂ, ਕਿ ਅਸੀਂ ਸਹੀ ਕਰ ਰਹੇ ਹਾਂ ਜਾਂ ਭੋਗ ਕਿਵੇਂ ਲਵਾਉਣਾ ਚਾਹੀਦਾ ਹੈ, ਜਾਂ ਕਿਹੜੀ ਵਸਤੂ ਨੂੰ ਭੋਗ ਨਹੀਂ ਲੱਗਦਾ ਜਾਂ ਕਿਹੜੀ ਵਸਤੂ ਨੂੰ ਭੋਗ ਲੱਗਦਾ, ਇਹ ਸਾਨੂੰ ਜ਼ਰੂਰ ਦੱਸੋ। ਸੋ ਸੰਗਤ ਜੀ, ਤੁਸੀਂ ਵੇਖ ਰਹੇ ਹੋ ਲੰਗਰ ਪ੍ਰਸ਼ਾਦੇ ਨੂੰ ਭੋਗ ਲਵਾਉਣਾ ਗਲਤ ਹੈ। ਕਿੱਥੇ ਗਲਤ ਹੈ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਜਦੋਂ ਸੰਗਤ ਜੀ ਆਪਾਂ ਘਰਾਂ ਦੇ ਵਿੱਚ ਪਾਠ ਰਖਾਉਣੇ ਆ, ਖੁਸ਼ੀ ਦਾ ਜਾਂ ਗਮੀ ਦਾ, ਕੋਈ ਵੀ ਪਾਠ ਰਖਾਉਣੇ ਆ, ਤੇ ਆਮ ਹੀ ਆਪਾਂ ਸਵੇਰੇ ਤੇ ਸ਼ਾਮ ਨੂੰ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਭੋਗ ਲਵਾਉਣੇ ਆ ਗੁਰੂ ਸਾਹਿਬ ਨੂੰ। ਚੰਗੀ ਗੱਲ ਹੈ। ਪਹਿਲਾਂ ਆਪਾਂ ਇਹ ਸਰਵਣ ਕੀਤਾ ਸੀ ਦੇਗ ਬਣਾਉਣ ਦੀ ਮਰਿਆਦਾ ਕੀ ਹੈ, ਕਿ ਦੇਗ ਕਿਵੇਂ ਬਣਾਉਣੀ ਹੈ, ਇਹ ਵੀਡੀਓ ਆਪਾਂ ਪਾਈ ਹੋਈ ਹੈ। ਲੰਗਰ ਜਦੋਂ ਬਣਾਉਣਾ ਸੰਗਤ ਜੀ, ਉਹਦੇ ਦੇ ਵਿੱਚ ਰਹਿਤ ਧਾਰੀ ਜਿਹੜਾ ਸਿੱਖ ਹੈ, ਭਾਵ ਜਿਹਨੂੰ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਜ਼ਰੂਰੀ ਹੈ। ਪ੍ਰਸ਼ਾਦਾ ਬਣਾਉਣ ਵਾਲਾ ਰਹਿਤ ਵਿੱਚ, ਮਰਿਆਦਾ ਦੇ ਵਿੱਚ ਪ੍ਰਸ਼ਾਦਾ ਤਿਆਰ ਕਰੇ, ਤੇ ਆਪਾਂ ਜਦੋਂ ਪ੍ਰਸ਼ਾਦਾ ਤਿਆਰ ਹੋ ਜੇ, ਪ੍ਰਸ਼ਾਦਾ ਤਿਆਰ ਕਰਨ ਵਾਲਾ ਸਿੰਘ, ਬਾਣੀ ਪੜ੍ਹਨ ਵਾਲਾ ਅੰਮ੍ਰਿਤਧਾਰੀ ਨਿਤਨੇਮੀ ਹੋਣਾ ਜ਼ਰੂਰੀ ਹੈ। ਜਦੋਂ ਪ੍ਰਸ਼ਾਦਾ ਆਪਾਂ ਤਿਆਰ ਕਰਦੇ ਹਾਂ ਤੇ ਗੁਰਬਾਣੀ ਦਾ ਨਾਲ ਜਾਪ ਹੋਵੇ, ਉਹ ਫਿਰ ਸੰਗਤ ਜੀ ਪ੍ਰਸ਼ਾਦਾ ਨਹੀਂ ਰਹਿ ਜਾਂਦਾ, ਉਹ ਅੰਮ੍ਰਿਤ ਬਣ ਜਾਂਦਾ ਹੈ। ਤੇ ਜਦੋਂ ਆਪਾਂ ਕੀ ਕਰਦੇ ਹਾਂ, ਜਦੋਂ ਖੁਸ਼ੀ ਜਾਂ ਗਮੀ ਦਾ ਪਾਠ ਆਪਾਂ ਰਖਾਉਣੇ ਆ ਘਰਾਂ ਦੇ ਵਿੱਚ, ਤੇ ਉੱਥੇ ਹਲਵਾਈ ਦੇ ਹੱਥੋਂ ਆਪਾਂ ਪ੍ਰਸ਼ਾਦਾ ਪਵਾ ਕਰਕੇ ਥਾਲ ਦੇ ਵਿੱਚ ਤੇ ਗੁਰੂ ਸਾਹਿਬ ਨੂੰ ਭੋਗ ਲਵਾਉਣੇ ਆ, ਉਹ ਬਿਲਕੁਲ ਗਲਤ ਹੈ। ਉੱਥੇ ਭੋਗ ਪ੍ਰਸ਼ਾਦੇ ਨੂੰ ਨਹੀਂ ਲਵਾਉਣਾ। ਆਮ ਤੁਸੀਂ ਵੇਖਿਆ ਹੋਵੇਗਾ ਘਰਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਹਲਵਾਈ ਲੱਗੇ ਨੇ, ਉਹ ਬੀੜੀਆਂ ਸਿਗਰਟਾਂ ਪੀ ਰਹੇ ਨੇ, ਜਰਦਾ ਲਾ ਰਹੇ ਨੇ, ਉਹਨਾਂ ਦੇ ਹੱਥੋਂ ਪੱਕਿਆ ਹੋਇਆ ਪਕਵਾਨ ਉਸੇ ਨੂੰ ਆਪਾਂ ਥਾਲ ਵਿੱਚ ਪਰੋਸ ਕੇ ਗੁਰੂ ਸਾਹਿਬ ਦੇ ਅੱਗੇ ਲੈ ਜਾਂਦੇ ਹਾਂ ਤੇ ਭੋਗ ਲਵਾਉਣੇ ਆ। ਇਹ ਬਿਲਕੁਲ ਗਲਤ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ, ਕਦੇ ਵੀ ਭੋਗ ਨਹੀਂ ਲਾਉਣਾ ਜੇ ਉਹ ਹਲਵਾਈਆਂ ਨੇ ਤਿਆਰ ਕੀਤਾ ਹੈ। ਪ੍ਰਸ਼ਾਦੇ ਨੂੰ ਭੋਗ ਲਵਾਉਣਾ ਤੇ ਆਪ ਤਿਆਰ ਕਰਨਾ ਹੈ। ਨਿਤਨੇਮੀ ਰਹਿਤ ਮਰਿਆਦਾ ਵਾਲਾ ਸਿੰਘ ਹੋਵੇ, ਸਿੰਘਣੀ ਹੋਵੇ ਜਾਂ ਤੇ ਉਹ ਪ੍ਰਸ਼ਾਦਾ ਤਿਆਰ ਕਰੇ, ਗੁਰੂ ਸਾਹਿਬ ਨੂੰ ਭੋਗ ਤਾਂ ਲੱਗਦਾ ਹੈ।
ਕਿਹੜੀ ਵਸਤੂ ਨੂੰ ਭੋਗ ਨਹੀਂ ਲੱਗਦਾ? ਜਿਹੜੀ ਵਸਤੂ ਸੰਗਤ ਜੀ ਆਪਾਂ ਦੁਕਾਨ ਦੇ ਵਿੱਚੋਂ ਮਠਿਆਈ ਵਗੈਰਾ ਲੈ ਕੇ ਆਉਣੇ ਆ, ਕੋਈ ਬਰਫੀ ਦਾ ਡੱਬਾ ਜਾਂ ਕੋਈ ਵੀ ਮਠਿਆਈ ਪਕਵਾਨ ਲੈ ਕੇ ਆਉਣੇ ਆ, ਹਲਵਾਈ ਦੇ ਹੱਥੋਂ ਤਿਆਰ ਕੀਤੀ ਹੋਈ। ਬਾਜ਼ਾਰੋਂ ਆਪਾਂ ਕਈ ਵੇਖਿਆ ਹੋਵੇਗਾ ਤੁਸੀਂ, ਗੁਰਦੁਆਰਾ ਸਾਹਿਬ ਮਠਿਆਈ ਦੇ ਡੱਬੇ ਆਉਂਦੇ ਨੇ, ਉਹਨੂੰ ਆਪਾਂ ਕੀ ਕਰਦੇ ਹਾਂ? ਅਰਦਾਸ ਕਰਕੇ ਕਿਰਪਾਨ ਭੇਟ ਕਰ ਦਿੰਦੇ ਹਾਂ। ਬਿਲਕੁਲ ਗਲਤ ਹੈ, ਕਦੇ ਵੀ ਕਿਰਪਾਨ ਭੇਟ ਨਹੀਂ ਕਰਨੀ ਜਿਹੜਾ ਮਠਿਆਈ ਦਾ ਡੱਬਾ ਬਾਜ਼ਾਰ ਦੇ ਵਿੱਚੋਂ ਆਇਆ ਹੈ। ਜੇ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ ਨੂੰ ਛਕਾਉਣਾ ਚਾਹੁੰਦੇ ਹੋ ਮਠਿਆਈ, ਕੋਈ ਵੀ ਪਦਾਰਥ, ਤੇ ਆਪ ਤਿਆਰ ਕਰੋ ਸੁੱਚਮ ਦੇ ਨਾਲ, ਮਰਿਆਦਾ ਦੇ ਵਿੱਚ ਰਹਿ ਕੇ ਤਿਆਰ ਕਰੋ, ਉਸ ਦਾ ਤੁਸੀਂ ਭੋਗ ਲਵਾਓ। ਕਦੇ ਵੀ ਇਹ ਗਲਤੀ ਨਹੀਂ ਕਰਨੀ। ਹਾਂ, ਤੁਸੀਂ ਗੁਰਦੁਆਰਾ ਸਾਹਿਬ ਡੱਬਾ ਖੁਸ਼ੀ ਦੇ ਨਾਲ ਲੈ ਕੇ ਆਓ, ਜੀ ਸਦਕੇ ਲਿਆਓ ਤੇ ਸਿਰਫ ਉਹ ਸੰਗਤ ਵਿੱਚ ਵਰਤਾ ਦਿੱਤਾ ਜਾਵੇ, ਭੋਗ ਨਾ ਲਾ ਦਿੱਤਾ ਜਾਵੇ। ਇਸ ਕਰਕੇ ਭੋਗ ਨਹੀਂ ਲਾਉਣਾ ਤੇ ਸੰਗਤ ਵਿੱਚ ਵਰਤਾਉਣਾ ਹੈ। ਇਹ ਨਾ ਹੋਵੇ ਕਿ ਤੁਸੀਂ ਆਖੋ ਕਿ ਗੁਰਦੁਆਰੇ ਨਹੀਂ ਚੜਾਉਣਾ, ਉਹ ਤੁਹਾਡੀ ਭਾਵਨਾ ਹੈ, ਗੁਰੂ ਘਰ ਲੈ ਕੇ ਆਓ, ਸੰਗਤ ਵਿੱਚ ਵਰਤਾ ਦਿਓ, ਪਰ ਭੋਗ ਕਿਰਪਾਨ ਭੇਟ ਨਹੀਂ ਕਰਨੀ ਉਸਦੀ, ਕਿਉਂਕਿ ਉਹ ਮਠਿਆਈ ਸੁੱਚਮ ਦੇ ਨਾਲ ਨਹੀਂ ਬਣੀ ਹੁੰਦੀ, ਹਲਵਾਈਆਂ ਨੇ ਬਣਾਈ ਹੁੰਦੀ ਹੈ। ਤੇ ਆਪ ਤੁਸੀਂ ਵੇਖਿਆ ਹੋਵੇ ਕਈ ਵਾਰ ਕਿ ਉਹ ਕਿਵੇਂ ਬਣਾਉਂਦੇ ਨੇ ਮਠਿਆਈ, ਕੋਈ ਮਰਿਆਦਾ ਨਹੀਂ ਹੁੰਦੀ। ਅੰਮ੍ਰਿਤਧਾਰੀ ਰਹਿਤਵਾਨ ਪੰਜ ਬਾਣੀਆਂ ਦਾ ਨਿਤਨੇਮੀ ਹੋਵੇ, ਬਾਣੀ ਪੜ੍ਹਨ ਵਾਲਾ ਸਹਿਜ ਵਾਲਾ ਸਿੰਘ ਹੋਵੇ, ਉਹ ਪ੍ਰਸ਼ਾਦਾ ਜਾਂ ਸਿੰਘਣੀ ਹੋਵੇ, ਉਹ ਪ੍ਰਸ਼ਾਦਾ ਤਿਆਰ ਕਰੇ ਜਾਂ ਮਠਿਆਈ ਦਾ ਭੋਜਨ ਕੋਈ ਵੀ ਤਿਆਰ ਕਰੇ, ਉਸ ਦੇ ਹੱਥੋਂ ਗੁਰੂ ਸਾਹਿਬ ਨੂੰ ਭੋਗ ਲਵਾਉਣਾ ਹੈ, ਕੋਈ ਵੀ ਤਿਆਰ ਮਠਿਆਈ ਹੋਈ। ਤੇ ਜਿਹੜਾ ਆਪਾਂ ਸੰਗਤ ਜੀ ਘਰਾਂ ਵਿੱਚ ਲੰਗਰ ਤਿਆਰ ਕਰਦੇ ਹਾਂ, ਆਪ ਬੀਬੀ ਅੰਮ੍ਰਿਤ ਧਾਰੀ ਹੋਵੇ ਤੇ ਰਹਿਤਵਾਨ ਹੋਵੇ, ਲੰਗਰ ਪ੍ਰਸ਼ਾਦਾ ਤਿਆਰ ਕਰੇ ਮਰਿਆਦਾ ਵਿੱਚ ਰਹਿ ਕੇ ਤੇ ਉਹਦਾ ਭੋਗ ਲਵਾਉਣਾ ਹੈ। ਕਦੇ ਵੀ ਹਲਵਾਈਆਂ ਦੇ ਹੱਥੋਂ ਪ੍ਰਸ਼ਾਦਾ ਲੈ ਕੇ ਗੁਰੂ ਸਾਹਿਬ ਨੂੰ ਭੋਗ ਨਹੀਂ ਲਾਉਣਾ, ਇਹ ਧਿਆਨ ਰੱਖਣਾ, ਕਿਉਂਕਿ ਗੁਰੂ ਸਾਹਿਬ ਜੀ ਛਕਦੇ ਨੇ। ਹੁਣ ਕਈਆਂ ਦਾ ਸਵਾਲ ਹੁੰਦਾ ਹੈ ਕਿ ਗੁਰੂ ਸਾਹਿਬ ਕਿਹੜਾ ਛਕਦੇ ਨੇ? ਤੇਰੀ ਭਾਵਨਾ ਹੋਣੀ ਚਾਹੀਦੀ ਛਕਾਉਣ ਦੀ। ਗੁਰੂ ਸਾਹਿਬ ਅੱਜ ਵੀ ਛਕਦੇ ਨੇ, ਜੇ ਤੇਰੀ ਭਾਵਨਾ ਨਹੀਂ ਹੈ ਫਿਰ ਨਹੀਂ ਛਕਦੇ। ਗੱਲ ਭਾਵਨਾ ਤੇ ਖੜੀ ਹੈ। ਤੂੰ ਇਹ ਦੱਸ ਕਿ ਛਕਾਉਣਾ ਚਾਹੁੰਦਾ ਜਾਂ ਨਹੀਂ ਛਕਾਉਣਾ ਚਾਹੁੰਦਾ। ਗੁਰੂ ਛਕਣ ਨਾ ਛਕਣ ਉਹ ਗੱਲ ਅਲੱਗ ਹੈ, ਤੂੰ ਛਕਾਉਣਾ ਚਾਹੁੰਦਾ ਜਾਂ ਨਹੀਂ, ਗੱਲ ਇਸ ਤੇ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇਸੇ ਚੈਨਲ ਤੇ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ, ਰਾਤ ਨੂੰ ਸਵਾ ਅੱਠ ਵਜੇ ਦਾ ਸਮਾਂ ਹੈ ਤੇ ਭਾਈ ਗੁਰਦਾਸ ਦੀਆਂ ਵਾਰਾਂ ਵੀ ਸੰਥਿਆ ਚੱਲ ਰਹੀ ਹੈ। ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੋਈ ਹੈ, ਸਹਿਸਕ੍ਰਿਤੀ ਭੱਟਾਂ ਦੇ ਸਵਈਏ ਤੇ ਜਿੰਨੇ ਵੀ ਮਹਿੰਗੇ ਸ਼ਬਦ ਨੇ ਗੁਰਬਾਣੀ ਵਿੱਚ, ਗੋਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ, ਸੁਖਮਨੀ ਸਾਹਿਬ ਪੰਜ ਬਾਣੀਆਂ ਦੀ ਸੰਥਿਆ ਸਾਰੀ ਪਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।